ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ surkhian ਲੈ ਕੇ। ਸ਼ੁਰੂਆਤ ਕਰਦੇ ਹਾਂ। ਸਰਹੱਦ ਦੇ ਨੇੜਿਓਂ ਪੰਜ ਸੌ ਸੰਤਾਲੀ ਗ੍ਰਾਮ ਹੀਰੋਇਨ ਦੇ ਨਾਲ ਇੱਕ ਡਰੋਨ ਹੋਇਆ ਬਰਾਮਦ। ਐਮਪੀ ਡਾਕਟਰ ਅਮਰ ਸਿੰਘ ਨੇ ਰੇਲ ਮੰਤਰੀ ਨਾਲ ਕੀਤੀ ਮੁਲਾਕਾਤ, ਨਵੀਆਂ ਰੇਲਾਂ ਦੀ ਕੀਤੀ ਮੰਗ। ਐਮਪੀ ਸਾਹਨੀ ਦਾ ਸੰਸਦ ਦੇ ਵਿੱਚ ਜ਼ਬਰਦਸਤ ਭਾਸ਼ਣ, ਸੋਸ਼ਲ ਮੀਡੀਆ ਤੇ ਭੜਕਾਊ ਪੋਸਟਾਂ ਪਾਉਣ ਵਾਲੇ ਦੀ ਚੱਕਿਆ ਮੁੱਦਾ। ਅਕਾਲੀ ਦਲ ਦਾ ਬਾਗੀ ਧੜੇ ਤੇ ਵੱਡਾ ਪਲਾਨ ਐਕਸ਼ਨ, ਸੱਦ ਲਿਆ ਜਨਰਲ ਡੈਲੀਗੇਟ। ਪੰਜਾਬ ਸਰਕਾਰ ਨੇ ਅੱਠ ਸੌ ਬਹੱਤਰ ਦਿਨਾਂ ਦੇ ਕਾਰਜਕਾਲ 'ਚ ਚੁਤਾਲੀ ਹਜ਼ਾਰ ਦੋ ਸੌ ਪੰਜਾਹ ਨੌਜਵਾਨ ਨੂੰ ਦਿੱਤੀਆਂ ਨੌਕਰੀਆਂ, ਭਗਵੰਤ ਮਾਨ ਨੇ ਦਿੱਤਾ ਬਿਆਨ। ਭਿਆਨਕ ਹਾਦਸੇ 'ਚ ਉੱਡੇ ਕਾਰ ਦੇ ਪਰਖੱਚੇ, ਜਨਮਦਿਨ ਦੇ ਦੋ ਦਿਨ ਪਹਿਲਾਂ ਹੀ ਦੁਨੀਆ ਤੋਂ ਤੁਰ ਗਿਆ ਤਿੰਨ ਭੈਣਾਂ ਦਾ ਇਕਲੌਤਾ ਭਰਾ। ਸੀਐਮ ਭਗਵੰਤ ਮਾਨ ਨੇ ਕੀਤੀ ਅਪੀਲ, ਮੁਫਤ ਬਿਜਲੀ ਮਿਲਣ ਵਾਲੇ ਕਿਸਾਨਾਂ ਨੂੰ ਕਿਹਾ ਖੇਤਾਂ ਦੇ ਵਿੱਚ ਚਾਰ-ਚਾਰ ਰੁੱਖ ਲਗਾਓ। ਮਾਲ ਗੱਡੀ ਤੇ ਚੜ੍ਹ ਕੇ ਰੀਲ ਬਣਾਉਣ ਵਾਲੇ ਹਾਈ ਵੋਲਟੇਜ ਦੀ ਚਪੇਟ 'ਚ ਹੋਈ ਦਰਦਨਾਕ ਮੌਤ। ਹੁੰਮਸ ਭਰੀ ਗਰਮੀ ਦਾ ਸਾਹਮਣਾ ਕਰ ਰਹੇ ਪੰਜਾਬ ਵਾਸੀਆਂ ਲਈ ਚੰਗੀ ਖਬਰ, ਪੈ ਸਕਦਾ ਹੈ ਕੁਝ ਦਿਨਾਂ ਦੇ ਵਿੱਚ ਭਾਰੀ ਮੀਂਹ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਸਾਬਤ ਸੂਰਤ ਖਿਡਾਰੀ ਜਸ਼ਨਪ੍ਰੀਤ ਸਿੰਘ ਨੂੰ ਦਿੱਤੀ ਵਧਾਈ। ਰਾਜਾ ਵੜਿੰਗ ਦੀ ਵੱਡੀ ਕਾਰਵਾਈ, ਰਵਨੀਤ ਬਿੱਟੂ ਦੇ ਮਾਮਿਆਂ ਨੂੰ ਕੱਢਿਆ ਕਾਂਗਰਸ ਚੋਂ ਬਾਹਰ। ਪੰਜਾਬ ਨੈਸ਼ਨਲ ਦੇ ਸੇਵਾ ਮੁਕਤ ਮੈਨੇਜਰ ਨੂੰ ਵੱਜੀ ਸਾਈਬਰ ਠੱਗੀ, ਲੱਖਾਂ ਰੁਪਏ ਦਾ ਹੋਇਆ ਨੁਕਸਾਨ। ਤੀਹ ਅਗਸਤ ਨੂੰ ਸ੍ਰੀ ਅਕਾਲ ਤਖਤ ਸਾਹਿਬ ਪੰਜ ਸਿੱਖ ਸਾਹਿਬਾਨਾਂ ਦੀ ਹੋਵੇਗੀ ਮੀਟਿੰਗ। ਮੁੱਖ ਮੰਤਰੀ ਵੱਲੋਂ ਪੰਜਾਬ ਪੁਲਿਸ 'ਚ ਦਸ ਹਜ਼ਾਰ ਨਵੀਆਂ ਅਸਾਮੀਆਂ ਕਰਨ ਦਾ ਐਲਾਨ। ਹੁਣ ਬੰਗਲਾਦੇਸ਼ 'ਚ ਰੋਸ ਪ੍ਰਦਰਸ਼ਨਕਾਰੀਆਂ ਦੇ ਟਿਕਾਣੇ ਲਿਆਏਗੀ ਹੋਸ਼ ਭਾਰਤੀ ਸਰਕਾਰ, ਮੋਦੀ ਸਰਕਾਰ ਨੇ ਦਿੱਤੀ ਆਜ਼ਾਦੀ। ਭਿਆਨਕ ਹਾਦਸੇ 'ਚ ਉੱਡੇ ਕਾਰ ਦੇ ਪਰਖੱਚੇ, ਜਨਮਦਿਨ ਦੇ ਦੋ ਦਿਨ ਪਹਿਲਾਂ ਹੀ ਦੁਨੀਆ ਤੋਂ ਤੁਰ ਗਿਆ ਤਿੰਨ ਭੈਣਾਂ ਦਾ ਇਕਲੌਤਾ ਭਰਾ। ਤਿਉਹਾਰਾਂ ਦੇ ਦਿਨਾਂ 'ਚ ਵੀ ਬਾਜ਼ਾਰ 'ਚ ਨਹੀਂ ਲੱਗ ਰਹੀਆਂ ਰੌਣਕਾਂ, ਹੁੰਮਸ ਭਰੀ ਗਰਮੀ ਨੇ ਕੈਦ ਕੀਤਾ ਘਰਾਂ 'ਚ। ਨੌ ਅਗਸਤ ਨੂੰ ਸਰਹੰਦ ਦੇ ਆਮ ਖਾਸ ਬਾਗ 'ਚ ਲੱਗਣਗੀਆਂ ਤੀਆਂ ਦੀਆਂ ਰੌਣਕਾਂ। ਨਿਹਾਲ ਸਿੰਘ ਵਾਲਾ 'ਚ ਹੋਈ ਖੂਨੀ ਝੜਪ, ਚੱਲੀਆਂ ਧੜਾਧੜ ਗੋਲੀਆਂ। ਪੰਜਾਬ ਨੈਸ਼ਨਲ ਦੇ ਸੇਵਾ ਮੁਕਤ ਮੈਨੇਜਰ ਨੂੰ ਵੱਜੀ ਸਾਈਬਰ ਠੱਗੀ, ਲੱਖਾਂ ਰੁਪਏ ਦਾ ਹੋਇਆ ਨੁਕਸਾਨ। ਨਵੀਆਂ ਤੇ ਤਾਜ਼ੀਆਂ surkhian ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।